ਪੰਜਾਬ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਨੇ ਉਮੀਦਵਾਰਾਂ ਦੀ ਤੀਜੀ ਲਿਸਟ ਜਾਰੀ ਕੀਤੀ ਤਾਂ ਪੰਜਾਬ 'ਚ ਕਈ ਥਾਈਂ ਬਗਾਵਤੀ ਸੁਰ ਸੁਣਨ ਨੂੰ ਮਿਲੇ। ਇਹੀ ਹਾਲ ਪਠਾਨਕੋਟ ਵਿੱਚ ਵੀ ਹੈ। ਪਠਾਨਕੋਟ ਜ਼ਿਲ੍ਹੇ ਦੇ ਦੋ ਉਮੀਦਵਾਰ ਕਾਂਗਰਸ ਵੱਲੋਂ ਐਲਾਨ ਕੀਤੇ ਗਏ, ਜਿਸ ਤੋਂ ਬਾਅਦ ਹਲਕਾ ਪਠਾਨਕੋਟ ਵਿੱਚ ਜਿਸ ਉਮੀਦਵਾਰ ਨੂੰ ਕਾਂਗਰਸ ਨੇ ਚੋਣ ਮੈਦਾਨ ਵਿੱਚ ਉਤਾਰਿਆ, ਉਸ ਦੇ ਵਿਰੋਧ ਵਿੱਚ ਸਥਾਨਕ ਕਾਂਗਰਸੀਆਂ ਨੇ ਬਗਾਵਤ ਕਰ ਦਿੱਤੀ ਹੈ। ਚੋਣਾਂ ਵਿੱਚ ਉਸ ਦਾ ਬਾਈਕਾਟ ਕਰਨ ਦੀ ਵੀ ਗੱਲ ਕਹੀ ਜਾ ਰਹੀ ਹੈ। 2002 ਤੋਂ 2007 ਤੱਕ ਕਾਂਗਰਸ ਵੱਲੋਂ ਵਿਧਾਇਕ ਰਹਿ ਚੁੱਕੇ ਅਸ਼ੋਕ ਸ਼ਰਮਾ ਨੇ ਟਿਕਟ ਦੇਣ ਦੀ ਮੁਖਾਲਫਤ ਕੀਤੀ ਹੈ ਤੇ ਇਸ ਦੇ ਨਾਲ ਹੀ ਪਾਰਟੀ ਹਾਈ ਕਮਾਂਡ ਨੂੰ ਵੀ ਚੇਤਾਵਨੀ ਜਾਰੀ ਕੀਤੀ ਹੈ ਕਿ ਜੇਕਰ ਉਮੀਦਵਾਰ ਨਹੀਂ ਬਦਲਿਆ ਗਿਆ ਤਾਂ ਨਤੀਜਾ ਭੁਗਤਣ ਲਈ ਕਾਂਗਰਸ ਪਾਰਟੀ ਤਿਆਰ ਰਹੇ।
ਅਸੀਂ ਆਪਣੇ ਸਾਥੀਆਂ ਦਾ ਪੂਰਾ ਜਿਹੜਾ ਸਨਮਾਨ ਕਰਦੇ ਹੋਏ ਉਹਨਾਂ ਦੇ ਅੱਗੇ ਸਾਰੀ ਵਸਤੂ ਸਥਿਤੀ ਰੱਖ ਦਿਆਂਗੇ ਔਰ ਜੋ ਜੋ ਸਾਨੂੰ ਕਹਿਣਗੇ, ਅਸੀਂ ਉਹ ਕਰਾਂਗੇ। ਹਾਲ ਦੀ ਘੜੀ ਸਾਡਾ ਇਹੀ ਨਿਰਣੇ ਆ ਕਿ ਅਸੀਂ ਪਾਰਟੀ ਨੂੰ ਵੀ ਮੌਕਾ ਦਿੰਦੇ ਆ ਔਰ ਆਪਣੇ ਸਾਥੀਆਂ ਨੂੰ ਪੂਰਾ ਟਾਈਮ ਦਿੰਦੇ ਆ ਕਿ ਸਾਨੂੰ ਉਹ ਆ ਕੇ ਇਸ ਮਸਲੇ ਦੇ ਉੱਤੇ ਆਪਣੀ ਆਪਣੀ ਰਾਏ ਦੇਣ, ਤਾਂ ਕਿ ਇਹ ਨਾ ਲੱਗੇ ਕਿ ਇਹ ਫੈਸਲਾ ਅਸ਼ੋਕ ਸ਼ਰਮਾ ਨੇ ਕਿਸੇ ਪੱਖੋਂ ਕੱਲਿਆਂ ਕੀਤਾ।
ਜਿੱਤ ਦੀ ਸੀਟ ਕਾਂਗਰਸ ਹਾਈ ਕਮਾਂਡ ਦੇ ਗਲਤ ਫੈਸਲੇ ਕਰਕੇ ਜਲਦੀ ਤੋਂ ਜਲਦੀ ਹਾਰ ਕੇ ਇਹ ਕੈਂਡੀਡੇਟ ਵਾਪਸ ਦਿੱਲੀ ਜਾ ਰਿਹਾ। ਇਸ ਕੈਂਡੀਡੇਟ ਕੋਲ ਨਾ ਡੰਡਾ, ਨਾ ਝੰਡਾ, ਨਾ ਇੱਥੋਂ ਦਾ ਵੋਟਰ, ਦਿੱਲੀ ਦਾ ਵੋਟਰ ਹੈ, ਦਿੱਲੀ ਦਾ ਵਸਨੀਕ ਹੈ। ਇਹਨਾਂ ਦੇ ਕਾਰਨ ਕਾਂਗਰਸ ਹਾਈ ਕਮਾਂਡ ਨੂੰ ਸਾਰੇ ਅੱਗੇ ਬੇਨਤੀ ਹੈ ਕਿ ਸੋਮਵਾਰ ਤੋਂ ਪਹਿਲਾਂ ਪਹਿਲਾਂ ਇਹ ਆਪਣਾ ਸਾਰੇ ਹੀ ਕੈਂਡੀਡੇਟ ਨੂੰ ਵਾਪਸ ਲੈ ਜਾਣ, ਨਵਾਂ ਕੈਂਡੀਡੇਟ ਪੇਸ਼ ਕਰਨ। ਜਿੱਤੀ ਹੋਈ ਸੀਟ ਨੂੰ ਕਾਂਗਰਸੀ ਨੂੰ ਹਰਾਉਣ ਦੀ ਕੋਸ਼ਿਸ਼ ਜਿਨ੍ਹਾਂ ਲੋਕਾਂ ਨੇ ਕੀਤੀ ਹੈ, ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ।
ਪਠਾਨਕੋਟ ਤੋਂ ਅਮਿਤ ਵਿਜ ਨੂੰ ਕਾਂਗਰਸ ਨੇ ਉਮੀਦਵਾਰ ਬਣਾਇਆ ਹੈ। ਉਸ ਉਮੀਦਵਾਰ ਦੇ ਘਰ ਅੱਜ ਸੀਨੀਅਰ ਨੇਤਾ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਹੋਏ ਸਨ। ਕਾਂਗਰਸੀਆਂ ਦੀ ਨਾਰਾਜ਼ਗੀ ਤੇ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਨਾਰਾਜ਼ ਲੋਕਾਂ ਨੂੰ ਮਨਾ ਲਿਆ ਜਾਵੇਗਾ।
मेरे सारे फादर की तरह हैं, ब्रदर्स की तरह हैं, वो हमारे पिता की तरह हैं। मैं उनके पास जाऊंगा, उनको उनका आशीर्वाद लेने मैं जाऊंगा। वो मुझे यकीन है वो मुझे आशीर्वाद देंगे।
पार्टी की सोच है कि आज 70% वोट हमारा 18 से 40 साल की एज का, ये 39 साल के। पार्टी की सोच है नए चेहरों को, यंगर चेहरों को, एजुकेटेड चेहरों को जो डिलीवर कर पाए। विशेष तौर पर मैं लेकर आया हूं, मैं इसी काम आया हूं। हमारे विरोधी थोड़ा, हमारे भाई हैं सारे, सभी के पास मैं जाऊंगा। इनके बाद, इसके बाद मैंने सभी के पास जाना है।